ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਬੰਪਰ ਲਾਟਰੀ ਨੇ ਕਈ ਲੋਕਾਂ ਦੀ ਕਿਸਮਤ ਚਮਕਾ ਦਿੱਤੀ ਹੈ। ਅਜਿਹੀ ਇੱਕ ਉਦਾਹਰਣ ਗੋਲਡਨ ਲਾਟਰੀ ਏਜੰਸੀ ਮਹਾਂ ਸਿੰਘ ਗੇਟ ਵਿਖੇ ਵੇਖਣ ਨੂੰ ਮਿਲੀ, ਜਿੱਥੋਂ ਇੱਕ ਭੱਠੇ ਤੇ ਕੰਮ ਕਰਨ ਵਾਲੇ ਗਰੀਬ ਦੀ 3 ਲੱਖ ਦੀ ਲਾਟਰੀ ਨਿਕਲੀ, ਜਿਸ ਨਾਲ ਉਹ ਤੇ ਉਸ ਦਾ ਪਰਿਵਾਰ ਬਾਗੋ-ਬਾਗ ਹੋ ਗਿਆ। ਗੋਲਡਨ ਲਾਟਰੀ ਏਜੰਸੀ ਦੇ ਐਮਡੀ ਰਣਜੀਤ ਸਿੰਘ ਨੇ ਕਿਹਾ ਕਿ ਉਹਨਾਂ ਦੀ ਦੁਕਾਨ ਤੇ ਲਾਟਰੀ ਪਾਉਣ ਵਾਲੇ ਗ੍ਰਾਹਕਾਂ ਦੀ ਸਮੇਂ-ਸਮੇਂ ਤੇ ਕਰੋੜ ਰੁਪਏ ਤੋਂ ਲੈ ਕੇ 10 ਲੱਖ ਤੇ ਹੋਰ ਕਈ ਲੱਖਾਂ ਦੇ ਇਨਾਮ ਨਿਕਲੇ ਹਨ, ਜਿਸ ਨਾਲ ਉਹਨਾਂ ਦੀ ਗੋਲਡਨ ਏਜੰਸੀ, ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ, ਦਾ ਨਾਮ ਇਲਾਕੇ ਵਿੱਚ ਰੌਸ਼ਨ ਹੋ ਰਿਹਾ ਹੈ ਅਤੇ ਲੋਕ ਇਸ ਦੁਕਾਨ ਤੋਂ ਲਾਟਰੀ ਪਾਉਣ ਨੂੰ ਤਰਜੀਹ ਦੇ ਰਹੇ ਨੇ।
ਦੇਖੋ ਜੀ, ਇਹ ਵੀਰ ਦਾ ਮੇਰੀ ਦੁਕਾਨ ਤੋਂ, ਇਹ ਦਿਹਾੜੀਦਾਰ ਬੰਦੇ ਨੇ ਤੇ ਇਹਨਾਂ ਦਾ 3 ਲੱਖ ਰੁਪਏ ਦਾ ਇਨਾਮ ਨਿਕਲਿਆ ਜੀ ਕੱਲ। ਦੇਖੋ ਪ੍ਰਮਾਤਮਾ ਦੀ ਕਿਰਪਾ, ਇਹ ਮੇਰੀ ਦੁਕਾਨ ਤੋਂ ਤੁਹਾਨੂੰ ਪਤਾ ਹੀ ਹੈ ਦੀਵਾਲੀ ਤੇ ਵੀ ਨਿਕਲਿਆ ਸੀਗਾ 10 ਲੱਖ ਦਾ ਇਨਾਮ। ਹੁਣ ਰੱਬ ਨੇ ਕਿਰਪਾ ਕੀਤੀ, ਇਸ ਟਿਕਟ ਦੇ ਵਿੱਚੋਂ 3 ਲੱਖ ਰੁਪਏ ਦਾ ਇਨਾਮ ਨਿਕਲਿਆ, ਜਿਹੜੀਆਂ ਕਿ 30 ਟਿਕਟਾਂ ਨੇ, 7 ਰੁਪਏ ਦੇ ਹਿਸਾਬ ਦੇ ਨਾਲ 30 ਟਿਕਟਾਂ ਇਹਨਾਂ ਨੂੰ ਵੇਚੀਆਂ ਗਈਆਂ। ਇਹਨਾਂ ਦਾ 10-10 ਹਜ਼ਾਰ ਰੁਪਈਆ ਹਰ ਟਿਕਟ ਦੇ ਉੱਤੇ ਇਨਾਮ ਨਿਕਲ ਆਇਆ। ਇਹਨਾਂ ਦੀ ਦੇਖੋ ਕਿਸਮਤ ਹੈ, ਮਹਾਰਾਜ ਨੇ ਦਇਆ ਕੀਤੀ ਇਹਨਾਂ ਦੇ ਉੱਤੇ, ਇਹਨਾਂ ਦਾ 3 ਲੱਖ ਰੁਪਏ ਦਾ ਇਨਾਮ ਨਿਕਲਿਆ। ਭੱਠੇ ਦੇ ਕੰਮ ਕਰਦੇ ਨੇ ਤੇ ਇਹਨਾਂ ਨੇ ਆ ਕੇ ਵੀਰ ਜੀ ਨੇ ਅੱਜ ਮੈਨੂੰ ਟਿਕਟ ਦੱਸੀ ਹੈ ਤੇ ਆਪਾਂ ਇਹਨਾਂ ਨੂੰ ਇਨਾਮ ਦੇਣਾ ਹੈ। ਇਹਨਾਂ ਨੇ ਪ੍ਰਮਾਤਮਾ ਦੀ ਬੜੀ ਕਿਰਪਾ ਹੋਈ ਹੈ, ਪ੍ਰਮਾਤਮਾ ਸਭਨਾਂ ਦੇ ਭਲਾ ਕਰੇ। ਇਸ ਤਰ੍ਹਾਂ ਹੀ ਦੁਕਾਨ ਤੇ ਫਿਰ ਪਹਿਲੇ ਵੀ ਤੁਹਾਨੂੰ ਪਤਾ ਹੀ ਹੈ 35 ਸਾਲ ਹੋ ਗਏ, ਬਥੇਰੇ ਇਨਾਮ ਨਿਕਲ ਚੁੱਕੇ, ਕਰੋੜ ਦੇ, 10-10 ਲੱਖ ਦੇ ਬਥੇਰੇ ਇਨਾਮ ਆਏ ਨੇ। ਉਸੇ ਲੜੀ ਦੇ ਵਿੱਚ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ, 3 ਲੱਖ ਰੁਪਏ ਦਾ ਇਨਾਮ ਕੱਲ ਰਾਤ ਨੂੰ 8 ਵਜੇ ਦੀ ਟਿਕਟ ਚੋਂ ਨਿਕਲਿਆ ਹੈ, ਜਿਹੜੀਆਂ ਕਿ 30 ਟਿਕਟਾਂ ਨੇ, 10-10 ਹਜ਼ਾਰ ਰੁਪਏ ਦਾ ਹਰ ਟਿਕਟ ਦੇ ਉੱਤੇ ਇਨਾਮ ਨਿਕਲਿਆ ਹੈ। ਹੁਣ ਇਹ ਵੀਰ ਭਰਾ ਜੀ ਤੁਹਾਨੂੰ ਦੱਸਣਗੇ, ਇਹਨਾਂ ਦਾ ਪਹਿਲੇ ਵੀ ਮੇਰੀ ਦੁਕਾਨ ਤੋਂ ਇਨਾਮ ਨਿਕਲਿਆ ਸੀਗਾ। ਇਹ ਦੇਖੋ, ਇਹ ਵੀਰ ਭਰਾ ਜਿਹੜੇ ਸੇਵਾਦਾਰ ਬੰਦੇ ਨੇ, ਇਹ ਗੁਰੂ ਦੀ ਕਿਰਪਾ ਦੇ ਨਾਲ ਦਿਹਾੜੀ ਕਰਦੇ ਨੇ, ਦੇਖੋ ਮਿਹਨਤ ਕਰਦੇ ਨੇ ਤੇ ਇਹਨਾਂ ਨੂੰ ਮਹਾਰਾਜ ਨੇ ਫਲ ਦਿੱਤਾ ਹੈ। ਆਓ ਇਹਨਾਂ ਨਾਲ ਗੱਲ ਕਰ ਦੋ।
ਭਾਜੀ, ਮੇਰਾ ਪਹਿਲਾਂ ਵੀ ਨਿਕਲਿਆ ਸੀ, ਠੀਕ ਆ ਜੀ। ਮੈਂ ਰਾਤੀ ਆ 210 ਰੁਪਏ ਦੀ ਟਿਕਟ ਪਾਈ ਆ।
ਠੀਕ।
30 ਟਿਕਟਾਂ ਨੇ, 7 ਰੁਪਏ ਦੀ ਟਿਕਟ ਬਹਿੰਦੀ ਭਾਈ। ਬਹੁਤ ਵਧੀਆ ਲੱਗਾ, ਮਤਲਬ ਬਹੁਤ ਖੁਸ਼ੀ ਹੋਈ ਹੈ।
ਪਹਿਲਾਂ ਵੀ ਕਦੀ ਇਹ ਦੁਕਾਨ ਤੋਂ ਲਾਟਰੀ ਪਾਈ ਹੈ?
ਹਾਂਜੀ, ਬਹੁਤ ਵਾਰੀ ਪਾਈ, ਨਿਕਲੀ ਵੀ ਆ।
ਤੁਸੀਂ ਕੀ ਕੰਮ ਕਰਦੇ ਹੋ?
ਮਜ਼ਦੂਰੀ, ਦਿਹਾੜੀ।